ਬਾਈ ਜੀ, ਪੈਟਰੋਲ ਐਡੀ ਗੰਦੀ ਚੀਜ਼ ਆ ਵੀ ਵੇਖੋ ਕਿਵੇਂ ਕੰਬ ਰਿਹਾ ਇਹ। ਇਹਦਾ ਇਹ ਧਿਆਨ ਕਰੋ ਵੀ ਕੰਬ ਕਿਵੇਂ, ਜਦੋਂ ਉਹਨੂੰ ਪਤਾ ਲੱਗ ਜਾਂਦਾ ਨਾ ਵੀ ਨੇੜੇ ਆਉਂਦੇ ਆ ਮੇਰੇ, ਕਿਉਂਕਿ ਇਹਦੇ ਟਾਇਲਟ ਵਾਲੀ ਜਗ੍ਹਾ ਤੇ ਕੀੜੇ ਪਏ ਸੀਗੇ ਤੇ ਉਹ ਪਹਿਲਾਂ ਜਿਨ੍ਹਾਂ ਦੇ ਸੀਗਾ ਉਹ ਪੈਟਰੋਲ ਪਾਉਂਦੇ ਰਹੇ। ਚਲੋ ਨਹੀਂ ਪਤਾ ਹੁੰਦਾ ਹਨਾ, ਆਮ ਤੌਰ ਤੇ ਹਰ ਇੱਕ ਹੀ ਕਹਿੰਦਾ ਵੀ ਯਾਰ ਪੈਟਰੋਲ ਪਾ ਦਿਓ, ਨਹੀਂ ਪਤਾ ਹੁੰਦਾ ਆਪਣੇ ਬੰਦਿਆਂ ਨੂੰ। ਇਹਨੂੰ ਇੰਨੀ ਤਕਲੀਫ ਹੋਈ ਵੀ 2 ਦਿਨਾਂ 'ਚ ਤਾਂ ਅਸੀਂ ਫੜਿਆ ਇਹਨੂੰ। ਤੇ ਹੁਣ ਜਦੋਂ ਉਹਨੂੰ ਪਤਾ ਲੱਗਦਾ ਨਾ ਵੀ ਮੇਰੇ ਨੇੜੇ ਆਉਂਦੇ ਆ, ਹੁਣ ਇਹ ਸਫਾਈ ਕਰਨਗੇ, ਜ਼ਖਮ ਸਾਫ਼ ਕਰਨਗੇ, ਤਾਂ ਇਹਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ। ਇੱਧਰ ਆਓ, ਤੁਹਾਨੂੰ ਮੈਂ ਦਿਖਾਵਾਂ ਵੀ ਕਿਵੇਂ ਐ ਵੱਜਣ ਲੱਗ ਜਾਂਦਾ। ਇੰਨਾ ਡਰ ਇਹਨੂੰ ਪੈਟਰੋਲ ਦਾ ਪਿਆ ਖੜਾ। ਤੇ ਬਾਈ ਬਣ ਕੇ ਪੈਟਰੋਲ ਨਾ ਪਾਇਆ ਕਰੋ ਤੁਸੀਂ, ਕਿਸੇ ਡਾਕਟਰ ਦੀ ਸਲਾਹ ਲੈ ਲਿਆ ਕਰੋ, ਕਿਸੇ ਡਾਕਟਰ ਦੀ ਰਾਏ ਲੈ ਲਿਆ ਕਰੋ, ਪੁੱਛ ਲਿਆ ਕਰੋ ਵੀ ਬਾਈ ਕਿਵੇਂ ਹੋਊਗਾ ਇਹ। ਬਹੁਤ ਨਹੀਂ ਨਹੀਂ, ਕੁਛ ਨਹੀਂ ਆਂਦੇ। ਫੜੀ ਜਦੋਂ ਮਾੜਾ ਜਿਹਾ ਮੂੰਹ ਫੜ ਲਾ। ਇੱਧਰ ਦੇਖੋ ਜੀ ਕੀ ਬਾਤ। ਨਾ ਨਾ, ਇੱਧਰ ਜੋ ਤੂੰ ਹੈ ਆ ਟਾਇਲਟ ਵਾਲੀ ਜਗ੍ਹਾ। ਨਹੀਂ ਨਹੀਂ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਪਾ ਲਾ ਇਹਨੂੰ, ਪਾ ਲਾ, ਪਾ ਲਾ, ਪਾ ਲਾ। ਉਹ ਚੋ ਮੈਂ ਮੱਝ ਚੜਾ ਰੋ। ਦੇਖੋ ਬਈ ਕੀ ਹਾਲਾਤ ਸੀਗੇ ਇਹਦੇ ਵਿਚਾਰੇ ਦੇ। ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਆ ਸਾਰਾ ਟੋਏ ਏਡੇ ਏਡੇ ਗਲਿਆ ਪਿਆ ਸੀਗਾ, ਜੋ ਤੂੰ ਬੜਾ ਇੰਜਾਮ ਦਾ। ਤੇ ਵੀਰ, ਪੈਟਰੋਲ ਨਾ ਪਾਇਆ ਕਰੋ, ਕਿਉਂਕਿ ਇੱਕ ਤਾਂ ਟਾਇਲਟ ਪੈਟਰੋਲ ਲੱਗਦਾ ਬਹੁਤ ਆ ਨਾ, ਤੁਹਾਨੂੰ ਵੀ ਪਤਾ। ਤੇ ਉਹ ਚਲੋ ਫਰਕ ਨਹੀਂ ਪਿਆ, ਚਲੋ ਸਾਨੂੰ ਪਤਾ ਲੱਗਿਆ ਤੇ ਆਪਾਂ ਤਾਂ ਮਿਹਨਤ ਕਰੀ ਜਾਂਦੇ ਹਾਂ, ਠੀਕ ਹੋ ਜਾਊਗਾ 5-7 ਦਿਨਾਂ 'ਚ ਬਿਲਕੁਲ ਜ਼ਖਮ ਭਰ ਜਾਊਗਾ। ਕਿਉਂਕਿ ਜਿੰਨੇ ਚਿਰ ਕੀੜੇ ਨਹੀਂ ਨਾ ਅੰਦਰੋਂ ਨਿਕਲਦੇ, ਪਹਿਲਾਂ ਕੀੜੇ ਕੱਢਣੇ ਪੈਂਦੇ ਆ। ਅਸੀਂ ਇੱਕ ਇੱਕ ਕਰਕੇ ਕੀੜਾ ਕੱਢਦੇ ਹਾਂ। ਕੀੜੇ ਜਦੋਂ ਕੱਢਤੇ, ਜ਼ਖਮ ਸਾਫ਼ ਹੋ ਗਿਆ, ਉਸ ਤੋਂ ਬਾਅਦ ਰਿਕਵਰੀ ਹੋਣ ਲੱਗਦੀ ਹੈ। ਤੇ ਨਹੀਂ ਤਾਂ ਆਪਾਂ ਉੱਤੇ ਜੋ ਮਰਜ਼ੀ ਲਾਈ ਜਾਓ, ਪਾਈ ਜਾਓ, ਜਿੰਨਾ ਚਿਰ ਅੰਦਰੋਂ ਜ਼ਖਮ ਨਹੀਂ ਸਾਫ਼ ਹੁੰਦਾ, ਓਨਾ ਚਿਰ ਬਈ ਨਹੀਂ ਹੁੰਦਾ। ਕਿਉਂਕਿ ਕੀੜਿਆਂ ਵਾਲੇ ਤੁਸੀਂ ਦੇਖਦੇ ਹੋ ਵੀ ਸਾਡੇ ਕੋਲੇ ਕੀੜਿਆਂ ਵਾਲੇ ਬਹੁਤ ਆਉਂਦੇ ਆ। ਤੇ ਇਹ ਬੇਜ਼ੁਬਾਨ ਆ ਬਈ, ਇਹਨਾਂ ਦੀ ਹੈਲਪ ਕਰਿਆ ਕਰੋ। ਮੈਂ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਹੁੰਦਾ ਹਰ ਵੀਡੀਓ 'ਚ। ਤੇ ਇੱਕ ਮੈਂ ਬੇਨਤੀ ਹੋਰ ਕਰਨੀ ਹੈ ਵੀ ਬਈ ਕੁਛ ਕੁ ਬੰਦੇ ਆਪਾਂ ਨੂੰ ਬੋਲਦੇ ਆ ਹਨਾ, ਤੇ ਮਾੜਾ ਚੰਗਾ ਬੋਲਦੇ ਆ। ਤੇ ਗੱਲ ਇਹ ਆ ਵੀ ਮੈਂ ਕਹਿਣਾ, ਜਿੰਨਾ ਚਿਰ ਚੁੱਪ ਆ, ਅਗਲਾ ਸਿਰ 'ਚ ਮੂਤਦਾ। ਤੇ ਹੁਣ ਅਸੀਂ ਜਵਾਬ ਦਿਆ ਕਰਾਂਗੇ ਬਈ, ਹਰ ਇੱਕ ਬੰਦੇ ਦਾ ਜਿਹੋ ਜਿਹਾ ਬੋਲਿਆ ਕਰੂ, ਉਹੋ ਜਿਹਾ ਹੀ ਜਵਾਬ ਦਿਆ ਕਰਾਂਗੇ। ਤੇ ਆਪਦਾ ਬਈ ਹਿਸਾਬ ਨਾਲ, ਠੀਕ ਆ, ਸਾਡੇ ਕੋਲੇ ਦੇਖੋ, ਸਾਡਾ ਕੰਮ ਦੇਖੋ, ਫਿਰ ਸਾਨੂੰ ਬੋਲੋ। ਬਿਨਾਂ ਮਤਲਬ ਸਾਨੂੰ ਕੋਈ ਗਲਤ ਨਾ ਬੋਲੇ, ਨਾ ਕੋਈ ਮਾੜਾ, ਨਾ ਹੀ ਅਸੀਂ ਕਿਸੇ ਨੂੰ ਬੋਲਦੇ, ਨਾ ਹੀ ਕੋਈ ਸਾਨੂੰ ਬੋਲੇ। ਤੇ ਜੇ ਕੋਈ ਬੋਲੂਗਾ, ਫਿਰ ਉਹ ਆਪਦੀ ਬਣੀ ਵਿਚਾਰੂਗਾ। ਤੇ ਸ਼ੇਅਰ ਕਰ ਦਿਓ ਤੁਸੀਂ। ਇੱਕ ਬਈ ਅਸੀਂ ਨਾ ਫੀਡ ਲੈਂਦੇ ਆ ਡਰੂਲਸ ਦੀ, ਤੇ ਉਹ ਲਾਲ ਜਿਹਾ ਗੱਟਾ ਆਉਂਦਾ। ਤੇ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਜਿਹੜਾ ਵੀ ਕੋਈ ਭੈਣ ਭਰਾ ਸਾਨੂੰ, ਮੰਨ ਕੇ ਚੱਲੋ ਕੋਈ ਦੁਕਾਨਦਾਰ ਸਾਡੀ ਵੀਡੀਓ ਦੇਖ ਰਿਹਾ, ਕੋਈ ਜਾਇਜ਼ ਰੇਟ ਤੇ ਫੀਡ ਸਾਨੂੰ ਦੇ ਸਕਦਾ, ਤਾਂ ਸਾਡੇ ਚਾਰ ਪੰਜ ਗੱਟੇ ਹਰ ਮਹੀਨੇ ਦੇ ਮਹੀਨੇ ਅਸੀਂ ਲੈਣੇ ਹੁੰਦੇ। ਹੋਰ ਵੀ ਸਮਾਨ ਸਾਡਾ ਬਹੁਤ ਆਉਂਦਾ, ਦਵਾਈਆਂ, ਮੈਡੀਸਨ ਆਉਂਦੀਆਂ, ਵੈਕਸੀਨ ਆਉਂਦੀ ਆ ਹਨਾ। ਆਮ ਤੌਰ ਤੇ ਆਪਾਂ ਨੂੰ ਦੁਕਾਨਾਂ ਤੋਂ ਹੀ ਮਿਲ ਜਾਂਦੀ ਆ। ਤੇ ਆਹ ਹਲਕਾਅ ਵਾਲੇ ਟੀਕੇ ਉਹ ਮਿਲ ਜਾਂਦੇ ਆ, ਗੋਲੀਆਂ। ਅਸੀਂ ਹਰ ਇੱਕ ਚੀਜ਼ ਲੈਣੀ ਹੁੰਦੀ ਹੈ ਤੇ ਅਸੀਂ ਇੱਕੋ ਹੀ ਬੰਦੇ ਤੋਂ ਲੈਂਦੇ ਹਾਂ। ਜਿਹੜਾ ਵੀ ਕੋਈ ਭਰਾ ਸਾਨੂੰ ਜਾਇਜ਼ ਰੇਟ ਤੇ ਦੇ ਸਕਦਾ, ਸਾਡਾ ਨੰਬਰ ਤੁਹਾਨੂੰ ਮਿਲ ਜੂਗਾ, ਬਾਇਓ 'ਚ ਮਿਲ ਜੂਗਾ ਜਾਂ ਤੁਹਾਨੂੰ ਕੈਪਸ਼ਨ 'ਚ ਮਿਲ ਜੂਗਾ। ਤੇ ਕੋਈ ਦੁਕਾਨਦਾਰ ਭਰਾ ਜੇ ਕੋਈ ਸਾਨੂੰ ਜਾਇਜ਼ ਰੇਟ ਤੇ ਦੇ ਸਕਦਾ ਤੇ ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰੇ ਜੀ। ਸਤਿ ਸ਼੍ਰੀ ਅਕਾਲ।